ਆਸਾ।
ਆਸਾ।
ਮਹੱਲਾ।
ਮਹੱਲਾ।
ਪੰਜਵਾਂ।
ਪੰਜਵਾਂ।
ਕਿਆ ਪੜ੍ਹਨਾ ਇਹਨੂੰ?
ਪੰਜਵਾਂ।
ਬਾਬੇ ਨੂੰ ਕੰਨਾ ਲਾ ਕੇ ਉੱਪਰ ਬਿੰਦੀ ਲਾ ਕੇ ਪੰਜਵਾਂ, ਠੀਕ ਹੈ ਨਾ? ਉੱਥੇ ਲਿਖ ਕੇ ਵੀ ਦੱਸਿਆ ਗੁਰਬਾਣੀ ਦੀ ਕਈ ਜਗ੍ਹਾ, ਜਿਵੇਂ ਸਵਈਏ ਮਹੱਲੇ ਪੰਜਵੇਂ ਕੇ, ਸਵਈਏ ਮਹੱਲੇ ਚੌਥੇ ਕੇ। ਕਈ ਲਿਖਿਆ ਹੁੰਦਾ ਇੱਕ ਜਗ੍ਹਾ ਦਾ ਵਡਹੰਸ ਮਹੱਲਾ ਤੀਜਾ, ਨਾਲ ਪੰਜਾਬੀ 'ਚ ਲਿਖਿਆ ਹੁੰਦਾ ਤੀਜਾ। ਉਹਨੂੰ ਦੋ ਵਾਰੀ ਨਹੀਂ ਪੜ੍ਹਨਾ, ਕਈ ਦੋ ਵਾਰੀ ਪੜ੍ਹ ਦਿੰਦੇ, ਵਡਹੰਸ ਮਹੱਲਾ ਤੀਜਾ ਤੀਜਾ ਏਦਾਂ ਕਰ ਦਿੰਦੇ। ਨਹੀਂ, ਉਹ ਲਿਖ ਕੇ ਦੱਸਿਆ ਪੰਜਾਬੀ 'ਚ ਮਹਾਰਾਜ ਨੇ ਵੀ ਇਹਨੂੰ ਤੀਜਾ ਪੜ੍ਹਨਾ। ਐਦੇ ਕਈ ਜਗ੍ਹਾ ਦੂਜਾ ਵੀ ਲਿਖਿਆ, ਠੀਕ ਹੈ? ਤੇ ਫਿਰ
ਬਾਬਾ ਜੀ, ਕਈ ਵਾਰੀ ਗੁਰਬਾਣੀ 'ਚ ਮੁੰਦਾਵਣੀ ਕਹਿੰਦੇ ਨੇ, ਕਿਹਦਾ ਅਰਥ ਹੁੰਦਾ?
ਮੁੰਦਾਵਣੀ ਉਹ ਮੈਂ ਫਿਰ ਦੱਸੂਗਾ, ਹੁਣ ਨਾ ਕਰਾ ਲਵਾਂ, ਠੀਕ ਹੈ? ਮੁੰਦਾਵਣੀ ਦਾ ਸ਼ਬਦ ਲੰਘ ਲਿਆ ਆਪਾਂ ਆਣਾ ਹੈ, ਜਿਸ ਦਿਨ ਆਣਾ ਉਸ ਦਿਨ ਸਮਝਾ ਦੇਂਗਾ, ਠੀਕ ਹੈ? ਭਈ ਪ੍ਰਾਪਤ।
ਭਈ ਪ੍ਰਾਪਤ।
ਮਾਨੁਖ ਦੇਹੁਰੀਆ।
ਮਾਨੁਖ ਦੇਹੁਰੀਆ।
ਠੀਕ ਹੈ ਨਾ? ਇਹਨੂੰ ਦੇਹਰੀਆ, ਦੇਹੁਰੀਆ, ਹਲਕਾ ਜਿਹਾ ਔਂਕੜ ਬੁਲਾ ਕੇ, ਇਹਦਾ ਮਤਲਬ ਹੈ ਦੇਹੀ। ਇਹਨੂੰ ਕਹਿੰਦੇ ਅਲਪਾਰਥਕ ਸ਼ਬਦ। ਜਿਵੇਂ ਮਨ ਤੋਂ ਬਣ ਗਿਆ ਮਨੂਆ, ਇਹ ਮਨੂਆ ਦਹ ਦਿਸ ਧਾਂਵਦਾ। ਤੇ ਇਦਾਂ ਹੀ ਤਨ ਹੱਟੜੀ ਇਹ ਮਨ ਵਣਜਾਰਾ, ਉੱਥੇ ਹੱਟ ਤੋਂ ਬਣ ਗਿਆ ਹੱਟੜੀ। ਇਹਨੂੰ ਅਲਪਾਰਥਕ ਸ਼ਬਦ। ਮੁਖ ਤੋਂ ਬਣ ਗਿਆ ਮੁਖੜਾ, ਤੇਰਾ ਮੁਖੜਾ ਕਿੰਨਾ ਸੋਹਣਾ ਹੈ ਨਾ। ਏਦਾਂ ਥੋੜ੍ਹੀ ਕਹਿੰਦੇ ਤੇਰਾ ਬੂਥਾ ਕਿੰਨਾ ਸੋਹਣਾ ਹੈ, ਏਦਾਂ ਕਹਿੰਦੇ ਤੇਰਾ ਮੁਖੜਾ ਕਿੰਨਾ ਸੋਹਣਾ ਹੈ, ਵਧੀਆ ਲੱਗਦਾ, ਪਿਆਰਾ ਸ਼ਬਦ ਲੱਗਦਾ, ਠੀਕ ਹੈ? ਇਹ ਦੇਹੁਰੀਆ ਸ਼ਬਦ ਹੈ ਨਾ। ਭਈ ਪ੍ਰਾਪਤ।
ਭਈ ਪ੍ਰਾਪਤ।
ਮਾਨੁਖ ਦੇਹੁਰੀਆ।
ਮਾਨੁਖ ਦੇਹੁਰੀਆ।
ਗੋਬਿੰਦ ਮਿਲਣ ਕੀ।
ਗੋਬਿੰਦ ਮਿਲਣ ਕੀ।
ਇਹ ਤੇਰੀ ਬਰੀਆ।
ਇਹ ਤੇਰੀ ਬਰੀਆ।
ਅੱਛਾ, ਇੱਥੇ ਈੜੀ ਸਿਹਾਰੀ ਹਾਹੇ ਨੂੰ ਔਂਕੜ ਨਹੀਂ ਆਈ, ਦੱਸ ਸਕਦੇ ਕਿਉਂ ਨਹੀਂ ਆਈ? ਕਿਉਂਕਿ ਤੇਰੀ ਕਿਆ ਹੁੰਦਾ? ਇਸਤਰੀ ਲਿੰਗ। ਤੇਰੀ ਮੇਰੀ, ਤੇਰਾ ਮੇਰਾ ਕਿਆ ਹੁੰਦਾ? ਪੁੱਲਿੰਗ। ਇਹ ਤੇਰੀ ਸਾਨੂੰ ਕਿਹਾ ਹੋਵੇ ਤੇਰੀ ਤੁਹਾਡੀ ਹੈ ਨਾ, ਪਰ ਇਸਤਰੀ ਲਿੰਗ ਸ਼ਬਦ ਆਣੇ ਕਰਕੇ ਹਾਏ ਨੂੰ ਔਂਕੜ ਨਹੀਂ ਲੱਗੀ, ਠੀਕ ਹੈ? ਗੋਬਿੰਦ ਮਿਲਣ ਕੀ।
ਗੋਬਿੰਦ ਮਿਲਣ ਕੀ।
ਇਹ ਤੇਰੀ ਬਰੀਆ।
ਇਹ ਤੇਰੀ ਬਰੀਆ।
ਅਵਰ ਕਾਜ।
ਅਵਰ ਕਾਜ।
ਤੇਰੇ ਕਿਤੈ ਨਾ ਕਾਮ।
ਤੇਰੇ ਕਿਤੈ ਨਾ ਕਾਮ।
ਮਿਲ ਸਾਧ ਸੰਗਤ।
ਮਿਲ ਸਾਧ ਸੰਗਤ।
ਭਜ ਕੇਵਲ ਨਾਮ।
ਭਜ ਕੇਵਲ ਨਾਮ।
ਸਰੰਜਾਮ ਲਾਗ।
ਸਰੰਜਾਮ ਲਾਗ।
ਭਵਜਲ ਤਰਨ ਕੈ।
ਭਵਜਲ ਤਰਨ ਕੈ।
ਸਰੰਜਾਮ ਦਾ ਉਦਮ ਆਹਰ, ਵੀ ਉਦਮ ਵਿੱਚ ਲੱਗ, ਕਿਹੜੇ ਚ? ਸੰਸਾਰ ਸਮੁੰਦਰ ਤੋਂ ਪਾਰ ਹੋਣ ਵਾਸਤੇ ਇਸ ਉਦਮ ਵਿੱਚ ਲੱਗ, ਹੈ ਨਾ? ਨਹੀਂ ਤਾਂ ਕਿਆ ਹੋਣਾ? ਜਨਮ ਬ੍ਰਿਥਾ ਜਾਤ।
ਜਨਮ ਬ੍ਰਿਥਾ
ਰੰਗ ਮਾਇਆ ਕੈ।
ਰੰਗ ਮਾਇਆ ਕੈ।
ਨਹੀਂ ਤਾਂ ਤੇਰਾ ਜਨਮ ਮਾਇਆ ਦੇ ਰੰਗ ਵਿੱਚ ਰੰਗੇ ਵੇ ਦਾ ਬੇਕਾਰ ਚੱਲ ਜਾਣਾ, ਠੀਕ ਹੈ ਨਾ? ਤੂੰ ਉਦਮ ਵਿੱਚ ਲੱਗਣ, ਸੰਸਾਰ ਸਮੁੰਦਰ ਤੋਂ ਪਾਰ ਹੋਣ ਵਾਸਤੇ ਰੱਬ ਦੀ ਬੰਦਗੀ ਕਰ। ਰਹਾਉ, ਇਹ ਇਹ ਰਹਾਉ ਦੀ ਪੰਕਤੀ ਹੈ, ਠੀਕ ਹੈ। ਜਪ ਤਪ ਸੰਜਮ
ਜਪ ਤਪ ਸੰਜਮ ਧਰਮ ਨਾ ਕਮਾਇਆ।
ਧਰਮ ਨਾ ਕਮਾਇਆ। ਇੱਕ ਜਪ, ਇੱਕ ਤਪ, ਇੱਕ ਸੰਜਮ, ਇੱਕ ਧਰਮ, ਸਾਰੇ ਨੌਕਰ ਲੱਗੀ ਵੀ ਪੁੱਲਿੰਗ ਇੱਕ ਵਚਨ ਹੈ ਸਾਰੇ, ਠੀਕ ਹੈ। ਤੋ ਫਿਰ ਕੱਲੇ ਕੱਲੇ ਬੋਲਣੇ ਪੈਣੇ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ,
ਸੇਵਾ ਸਾਧ ਨ ਜਾਣਿਆ, ਹਰ ਰਾਇਆ।
ਹਰ ਰਾਇਆ। ਮਹਾਰਾਜ ਕਹਿੰਦੇ ਮੈਂ ਕੋਈ ਜਪ ਨਹੀਂ ਕੀਤਾ, ਮੇਰਾ ਕੋਈ ਤਪ ਨਹੀਂ ਹੈ, ਕੋਈ ਸੰਜਮ ਨਹੀਂ ਹੈ, ਨਾ ਹੀ ਕੋਈ ਮੇਰਾ ਚੰਗਾ ਧਰਮ ਹੈ। ਮੈਂ ਸਾਧ ਸੰਗਤ ਦੀ ਸੇਵਾ ਵੀ ਨਹੀਂ ਕੀਤੀ। ਹੇ ਹਰੀ ਰਾਇਆ, ਹੇ ਹਰੀ ਰਾਜਾ ਪ੍ਰਮਾਤਮਾ। ਅਰਦਾਸ ਕਿਹੜੀ ਕੀਤੀ ਫਿਰ? ਕਹੋ ਨਾਨਕ
ਕਹੋ ਨਾਨਕ
ਹਮ ਨੀਚ ਕਰਮਾ।
ਹਮ ਨੀਚ ਕਰਮਾ।
ਸਾਡੇ ਕਰਮ ਬੜੇ ਮਾੜੇ, ਅਸੀਂ ਨੀਚੇ ਕਰਮਾਂ ਵਾਲੇ ਆ। ਮਹਾਰਾਜ ਕਹਿੰਦੇ ਹਨਾ, ਉਹ ਸਾਡੇ ਵਾਸਤੇ ਗੱਲ ਕਰੇ, ਮਹਾਰਾਜ ਦੇ ਕਰਮ ਬੜੇ ਉੱਚੇ ਹੈ। ਸ਼ਰਨ ਪਰੇ ਕੀ
ਸ਼ਰਨ ਪਰੇ ਕੀ ਰਾਖੋ ਸ਼ਰਮਾ।
ਰਾਖੋ ਸ਼ਰਮਾ। ਤੇਰੀ ਸ਼ਰਨ ਵਿੱਚ ਪਏ ਆ, ਸ਼ਰਮ ਦੀ ਹੁਣ ਸ਼ਰਮ ਕਰ ਸਾਡੀ, ਹੈਨਾ, ਸ਼ਰਨ ਪੈਂਦੀ ਸਾਡੀ ਇੱਜ਼ਤ ਰੱਖ ਲੈ। ਜਪ ਤਪ ਸੰਜਮ
ਜਪ ਤਪ ਸੰਜਮ ਧਰਮ ਨਾ ਕਮਾਇਆ।
ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ।
ਸੇਵਾ ਸਾਧ ਨ ਜਾਣਿਆ ਹਰ ਰਾਇਆ।
ਕਹੋ ਨਾਨਕ
ਕਹੋ ਨਾਨਕ
ਹਮ ਨੀਚ ਕਰਮਾ,
ਹਮ ਨੀਚ ਕਰਮਾ,
ਸ਼ਰਨ ਪਰੇ ਕੀ ਰਾਖੋ ਸ਼ਰਮਾ।
ਸ਼ਰਨ ਪਰੇ ਕੀ ਰਾਖੋ ਸ਼ਰਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।